ਹਲਕਾ ਸੁਜਾਨਪੁਰ ਦੇ ਵੱਖ-ਵੱਖ ਪਿੰਡਾਂ ਵਿੱਚ ਭਾਰਤੀ ਜਨਤਾ ਪਾਰਟੀ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨੇ ਦੌਰਾ ਕੀਤਾ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਏ ਦਿਨੇਸ਼ ਸਿੰਘ ਬੱਬੂ ਨੇ ਕਿਹਾ ਕਿ ਉਹਨਾਂ ਨੂੰ ਵੱਖ-ਵੱਖ ਪਿੰਡਾਂ ਵਿੱਚ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵਿੱਚ ਵੀ ਪੂਰਨ ਉਤਸ਼ਾਹ ਹੈ ਤੇ ਲੋਕੀ ਵੀ ਜਗ੍ਹਾ-ਜਗ੍ਹਾ ਤੇ ਉਹਨਾਂ ਦਾ ਬੜਾ ਨਿੱਘਾ ਸਵਾਗਤ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਲੋਕਾਂ ਵਿੱਚ ਖੁਸ਼ੀ ਹੈ ਕਿ ਇੱਕ ਲੋਕਲ ਉਮੀਦਵਾਰ ਅੱਜ ਮੈਦਾਨ ਵਿੱਚ ਭਾਰਤੀ ਜਨਤਾ ਪਾਰਟੀ ਨੇ ਉਤਾਰਿਆ ਹੈ, ਜਿਹੜਾ ਕਿ ਲੋਕਾਂ ਦੀ ਉਮੀਦਾਂ ਤੇ ਪੂਰਾ ਖਰਾ ਉਤਰੇਗਾ।
ਦੇਖੋ, ਹਰ ਜਗ੍ਹਾ ਸਵਾਗਤ ਹੋਏਗਾ ਦਾ ਔਰ ਬਹੁਤ ਉਤਸ਼ਾਹ ਹੈ ਵੀ। ਦੇਖੋ, ਇਹ ਸਵੇਰੇ ਸਵੇਰੇ ਮਤਲਬ ਕਿੰਨੇ ਲੋਕ ਉੱਥੇ ਖੜੋਤੇ ਨੇ। ਔਰ ਇਹ ਜਿਹੜਾ ਉਤਸ਼ਾਹ ਹੈ, ਇਹ ਮਤਲਬ ਪਹਿਲੀ ਦੇਰ ਤੱਕ ਬਰਕਰਾਰ ਰਹਿਣਾ ਔਰ ਜਿੰਨੀ ਦੇਰ ਤੱਕ ਵੋਟਾਂ ਨਹੀਂ ਪੈਂਦੀਆਂ। ਬੀਜੇਪੀ ਦੇ ਵਰਕਰ ਬਹੁਤ ਮਿਹਨਤੀ ਨੇ ਔਰ ਲਗਾਤਾਰ ਮਿਹਨਤ ਕਰ ਰਹੇ। ਔਰ ਦੇਖ ਲਿਓ ਤੁਸੀਂ, ਸੁਜਾਨਪੁਰੋਂ 50,000 ਵੋਟਾਂ ਨਾਲ ਲੀਡ ਕਰਨੀ ਹੈ ਬੀਜੇਪੀ ਨੇ।
ਸੁਜਾਨਪੁਰ ਕੁਛ ਰਹਿੰਦੇ ਅਧੂਰੇ ਕੰਮ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ
ਦੇਖੋ, ਗੱਲ ਇਹ ਹੈ ਕਿ ਜਿਹੜੇ ਵੀ ਅਧੂਰੇ ਕੰਮ ਨਾ, ਇੱਕ ਇੱਕ ਕੰਮ ਕੀਤਾ ਜਾਏਗਾ। ਦੇਖੋ, ਗੱਲ ਇਹ ਹੈ ਕਿ 5 ਸਾਲ ਪਿਛਲੇ ਸਰਕਾਰ ਕਾਂਗਰਸ ਦੀ ਰਹੀ ਹੈ, 2-2.5 ਸਾਲ ਇਹ ਹੋਏ, ਕੋਈ ਕੰਮ ਨਹੀਂ ਹੋਇਆ। ਜਿਹੜੇ ਵੀ ਕੰਮ ਹੋਏ ਨਾ ਜੀ, ਉਹ ਬੀਜੇਪੀ ਸਰਕਾਰ ਦੇ ਹੋਏ।
ਅੱਜ ਬੱਬੂ ਜੀ ਦੇ ਜਿਹੜੇ ਪ੍ਰੋਗਰਾਮ ਰਹਿਣ ਵਾਲੇ ਨੇ, ਅਸੀਂ ਸੋਲੀ ਭੋਲੀ ਚ ਲੱਡੂਆਂ ਨਾਲ ਤੋਲਿਆ ਆਪਣੇ ਲੋਕ ਸਭਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਜੀ ਨੂੰ। ਦੂਸਰਾ ਜਿਹੜਾ ਕੈਲਾਸ਼ਪੁਰ ਮਾਰਕੀਟ 'ਚ, ਉੱਥੇ ਵੀ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਫਿਰੋਜ਼ਪੁਰ ਪੰਚਾਇਤ, ਜਿੱਥੇ ਬੱਬੂ ਜੀ ਹੋਣਾਂ ਦਾ ਪ੍ਰੋਗਰਾਮ ਹੈ, ਉੱਥੇ ਵੀ ਇਹਨਾਂ ਨੂੰ ਅੱਜ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਰਤਾ ਹੈ ਜਾਂ ਵੋਟਰ ਸਪੋਰਟਰ ਨੇ, ਉਹਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਸਾਰੇ ਹੀ ਆਪਣੇ ਆਪਣੇ ਢੰਗ ਦੇ ਨਾਲ ਲੱਗੇ ਨੇ ਔਰ ਦਿਲੋਂ ਖੁਸ਼ੀ ਮਨਾ ਰਹੇ ਨੇ ਕਿ ਦਿਨੇਸ਼ ਸਿੰਘ ਜੀ ਬੱਬੂ ਵੱਧ ਤੋਂ ਵੱਧ ਵੋਟਾਂ ਦੇ ਨਾਲ ਇੱਥੋਂ ਜਿੱਤ ਕੇ ਜਾਣ। ਔਰ ਅਸੀਂ ਇਹ ਵਾਅਦਾ ਵੀ ਕਰਨੇ ਆ ਔਰ ਦੱਸੇ ਵੀ ਆ ਕਿ ਦਿਨੇਸ਼ ਸਿੰਘ ਜੀ ਬੱਬੂ ਲੋਕ ਸਭਾ ਉਮੀਦਵਾਰ ਗੁਰਦਾਸਪੁਰ ਤੋਂ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਣਗੇ ਔਰ ਹਲਕਾ ਸੁਜਾਨਪੁਰ ਚੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਕੇ ਜਾਣਗੇ, ਇਹ ਸਾਡਾ ਵਿਸ਼ਵਾਸ ਹੈ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.